ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਅੱਜ ਇੱਕ ਜੂਨ ਦਾ ਸ਼ੁਭ ਦਿਹਾੜਾ, ਇੱਕ ਜੂਨ ਨੂੰ ਵੋਟਾਂ ਪੈ ਰਹੀਆਂ ਨੇ ਪੰਜਾਬ ਦੇ ਵਿੱਚ, ਆਖਰੀ ਚਰਨ ਵੋਟਾਂ ਦਾ, ਜਿੱਥੇ ਵੋਟਰਾਂ ਦੇ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ। ਲੰਬੀਆਂ ਲੰਬੀਆਂ ਲਾਈਨਾਂ ਸਵੇਰੇ ਸੱਤ ਵਜੇ ਤੋਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਗਰਮੀ ਦੀ ਪਰਵਾਹ ਕੀਤੇ ਬਿਨਾਂ ਲੋਕ ਵੋਟਾਂ ਪਾ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਹ ਗਰਮੀ ਨਹੀਂ ਰੋਕ ਸਕਦੀ, ਕਿਉਂਕਿ ਵੋਟ ਪਾਉਣਾ ਉਹਨਾਂ ਦਾ ਅਧਿਕਾਰ ਹੈ, ਇਸੇ ਕਰਕੇ ਉਹ ਵੋਟਾਂ ਪਾ ਰਹੇ ਹਨ। ਪੂਰੇ ਪੰਜਾਬ ਦੇ ਵਿੱਚ ਵੋਟਰਾਂ ਵਿੱਚ ਕਾਫੀ ਉਤਸ਼ਾਹ ਹੈ। ਹਰ ਉਮੀਦਵਾਰ ਆਪਣੇ ਆਪਣੇ ਹਲਕਿਆਂ ਵਿੱਚ ਜਾ ਕੇ ਵੋਟਾਂ ਪਾ ਰਿਹਾ ਹੈ। ਹੁਣ ਚੱਲਦੇ ਹਾਂ ਸਭ ਤੋਂ ਪਹਿਲੀ ਖਬਰ ਵੱਲ। ਗੁਰਦਾਸਪੁਰ ਦੇ ਪਿੰਡ ਲੱਖੇਵਾਲ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਪਿੰਡ ਦੇ ਖੇਤਾਂ ਵਿੱਚੋਂ ਅਠਾਰਾਂ ਸਾਲਾਂ ਨੌਜਵਾਨ ਦੀ ਲਾਸ਼ ਪਈ ਦੇਖੀ। ਆਸ-ਪਾਸ ਦੇ ਲੋਕਾਂ ਨੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ। ਮ੍ਰਿਤਕ ਦੀ ਪਹਿਚਾਣ ਰਾਣਾ ਮਸੀਹ ਉਰਫ ਧੋਨੀ ਪੁੱਤਰ ਵਾਰਸ ਮਸੀਹ ਵਾਸੀ ਪਿੰਡ ਲੱਖੇਵਾਲ ਵਜੋਂ ਹੋਈ ਹੈ।
ਮੇਰਾ ਪਿੰਡ ਲੱਖੋਵਾਲ, ਨਾਮ ਮੇਰੇ ਵਾਰਸ ਮਸੀਹ।
ਕੀ ਗੱਲਬਾਤ?
ਗੱਲਬਾਤ ਫੂਕੋ ਚੱਕ ਮੇਲੇ 'ਚ ਲੜਾਈ ਹੋਈ ਸੀ, ਉਦੋਂ ਵੀ ਇਹਦਾ ਸਿਰ ਸੁਰ ਪਾੜਿਆ ਸੀਗਾ। ਅਸੀਂ ਕੁਛ ਨਹੀਂ ਕੀਤਾ, ਹਸਪਤਾਲ ਦਾਖਲ ਕਰਾ ਆ ਗਿਆ। ਆਹ ਕੱਲ ਗਿਆਰਾਂ ਵਜੇ ਘਰੋਂ ਗਿਆ ਵਾ। ਹਾਂਜੀ, ਇਹਦਾ ਨਾਂ ਅਸਲ ਨਾਂ ਰਾਣਾ ਵਾ, ਉਹਦਾ ਬਹੁਤੇ ਧੋਨੀ ਕਹਿੰਦੇ ਆ।
ਕੀ ਨਾਂ ਇਹਦਾ?
ਆਏ ਓਏ, ਇਹ ਗੱਲਬਾਤ ਕਾਹਦੀ ਹੋਣੀ ਆ, ਪਿੰਡ ਸੁਣਾ ਗਿਆ ਵਾ ਤੇ ਅਸੀਂ ਆਏ ਆ।
ਕੀ ਗੱਲਬਾਤ ਹੋਈ ਸਰ?
ਹਾਏ ਓਏ, ਕੱਲ ਗਿਆਰਾਂ ਵਜੇ ਗਿਆ ਵਾ ਘਰੋਂ, ਕਹਿੰਦਾ ਮੈਂ ਦਾੜੀ ਕਰਾਵਾਂ।
ਕਿ ਕਿੱਦਣ ਗਿਆ ਸੀ ਤੇ ਕਿ ਹੁਣ
ਆਏ ਓਏ, ਨਹੀਂ ਪਹੁੰਚਾ, ਫੋਨ ਵੀ ਬੰਦ ਆਉਂਦਾ ਰਿਹਾ ਵਾ।
ਤੇ ਉਸ ਤੋਂ ਬਾਅਦ ਨਹੀਂ ਪਹੁੰਚਿਆ ਸਰ?
ਹਾਏ ਓਏ, ਸ਼ੱਕ ਕਾਤੇ ਹੀ ਉਹ ਲੜਿਆ ਦਾ, ਹੋਰ ਕਾਹਦਾ ਸ਼ੱਕ ਆ।
ਤੁਹਾਨੂੰ ਕਿਸੇ ਤੇ ਕੋਈ ਲੱਗਦਾ ਸ਼ੱਕ ਵੀ ਇੱਥੇ? ਕੀ ਚਾਹੁੰਦੇ ਪੁਲਿਸ ਪ੍ਰਸ਼ਾਸਨ?
ਪੁਲਿਸ ਨੇ ਆਪਣੀ ਕਾਰਵਾਈ ਹੁਣ ਕਰਨ ਸਾਰੀ। ਹਾਂਜੀ।
ਇਹ ਜੀ ਅੱਜ ਸਾਨੂੰ ਇਤਲਾਹ ਮਿਲੀ ਸੀ ਵੀ ਇੱਕ ਨਾ ਡੈੱਡ ਬੋਡੀ ਪਈ ਆ ਤੇ ਅਸੀਂ ਮੌਕੇ ਤੇ ਆਏ ਆ। ਇਹਦੀ ਸ਼ਨਾਖਤ ਹੋਈ ਆ ਰਾਣਾ ਪੁੱਤਰ ਵਾਰਸ ਮਸੀਹ, ਪਿੰਡ ਲੱਖੋਵਾਲ। ਤੇ ਅਸੀਂ ਹੁਣ ਬੋਡੀ ਨੂੰ ਅ, ਅ, ਲੈ ਚੱਲੇ ਆ ਹਸਪੀਟਲ, ਉਥੋਂ ਪੋਸਟਮਾਰਟਮ ਕਰਾ ਕੇ ਫਿਰ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਊ।
ਪਟਿਆਲਾ ਦੀ ਛੋਟੀ ਬਾਰਾਦਰੀ ਦੇ ਵਿੱਚ ਲੱਗੀ ਭਿਆਨਕ ਅੱਗ, ਕੱਪੜੇ ਦੀਆਂ ਦੁਕਾਨਾਂ ਸੜ ਕੇ ਹੋਈਆਂ ਸੁਆਹ। ਦੱਸ ਦਈਏ ਕਿ ਪਟਿਆਲਾ ਦੀ ਮਸ਼ਹੂਰ ਸੰਡੇ ਮਾਰਕੀਟ ਵਾਲੀ ਜਗ੍ਹਾ ਤੇ ਕੱਪੜੇ ਦੀਆਂ ਦੁਕਾਨਾਂ ਵਿੱਚ ਇਹ ਸੜ ਕੇ ਸੁਆਹ ਹੋ ਗਈਆਂ। ਜਾਣਕਾਰੀ ਮੁਤਾਬਕ ਟਰਾਂਸਫਾਰਮਰ ਵਿੱਚੋਂ ਨਿਕਲੀ ਚੰਗਿਆੜੀ ਤੋਂ ਬਾਅਦ ਅੱਗ ਭਿਆਨਕ ਰੂਪ ਧਾਰਨ ਕਰ ਗਈ। ਦੇਖਦੇ ਦੇਖਦੇ ਸਾਰੀਆਂ ਦੁਕਾਨਾਂ ਸੜ ਕੇ ਸੁਆਹ ਹੋ ਗਈਆਂ।
ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਪੂਰੇ ਪਰਿਵਾਰ ਦੇ ਨਾਲ ਆਪਣੇ ਪਿੰਡ ਧਾਰੀਵਾਲ ਦੇ ਸਰਕਾਰੀ ਸਕੂਲ ਵਿੱਚ ਬਣੇ ਪੋਲਿੰਗ ਬੂਥ ਤੇ ਵੋਟ ਪਾਉਣ ਲਈ ਪਹੁੰਚੇ। ਉੱਥੇ ਹੀ ਸੁਖਜਿੰਦਰ ਸਿੰਘ ਰੰਧਾਵਾ ਨੇ ਵੋਟਰਾਂ ਨੂੰ ਅਪੀਲ ਕੀਤੀ ਕਿ ਧਰਮ ਨਿਰਪੱਖ ਹੋ ਕੇ ਵੋਟਾਂ ਪੋਲ ਕੀਤੀਆਂ ਜਾਣ। ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਉਦੈਵੀਰ ਸਿੰਘ ਰੰਧਾਵਾ ਤੇ ਪਤਨੀ ਜਤਿੰਦਰ ਕੌਰ ਰੰਧਾਵਾ ਨੇ ਵੀ ਆਪਣੀ ਆਪਣੀ ਵੋਟ ਦਾ ਇਸਤੇਮਾਲ ਕੀਤਾ।
ਮੈਂ ਇਹ ਮੇਰਾ ਆਪਣਾ ਪਿੰਡ ਆ ਔਰ ਇਸ ਪਿੰਡ ਨੇ ਸਾਡੇ ਪਰਿਵਾਰ ਨੂੰ ਅੱਜ ਤੱਕ ਬਹੁਤ ਕੁਛ ਦਿੱਤਾ, ਮੇਰੇ ਪਿਤਾ ਜੀ ਤੋਂ ਲੈ ਕੇ। ਔਰ ਸਭ ਤੋਂ ਪਹਿਲੇ ਉਹ ਇਸ ਪਿੰਡ ਦੇ ਸਰਪੰਚ ਬਣੇ ਸੀ ਔਰ ਸਭ ਤੋਂ ਛੋਟੀ, ਪੰਜਾਬ 'ਚ ਸਭ ਤੋਂ ਛੋਟੀ ਉਮਰ ਦੇ ਉਹ ਸਰਪੰਚ ਬਣੇ ਸੀ। ਤੇ ਉਸ ਵੇਲੇ ਆ ਜਿਹੜਾ ਤੁਸੀਂ ਸਾਹਮਣੇ ਸਕੂਲ ਦੇਖ ਰਹੇ ਹੋ, ਇਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਉਦੋਂ ਡਿਵੈਲਪਮੈਂਟ ਮਿਨਿਸਟਰ ਹੁੰਦੇ ਸੀ ਪੰਚਾਇਤੀ ਰਾਜ ਦੇ। ਉਹਨਾਂ ਨੇ ਸਭ ਤੋਂ ਪਹਿਲਾਂ ਆ ਕੇ ਕਿ ਪਿੰਡ ਦੇ ਸਰਪੰਚ ਨੂੰ, ਜਿਹੜਾ ਸਭ ਤੋਂ ਛੋਟੀ ਉਮਰ ਦਾ ਬਣਿਆ ਸਰਪੰਚ, ਉਹਨੂੰ ਜਾ ਕੇ ਸਨਮਾਨਿਤ ਕਰਨ। ਪਿੰਡ ਦੀ ਸੜਕ ਨਹੀਂ ਸੀ ਹੁੰਦੀ, ਪਿੰਡ 'ਚ ਬਿਜਲੀ ਨਹੀਂ ਸੀ ਹੁੰਦੀ ਤੇ ਉਹ ਸਰਪੰਚ ਬਣਨ ਤੋਂ ਬਾਅਦ ਇਹ ਪਿੰਡ ਨੂੰ ਹਾਈ ਸਕੂਲ ਦੇ ਕੇ ਗਏ ਔਰ ਇਸ ਹਾਈ ਸਕੂਲ ਨੇ ਬਹੁਤ ਦੁਨੀਆ ਪੜ੍ਹਾ ਕੇ ਨੌਕਰੀਆਂ ਤੇ ਤਕਰੀਬਨ ਸਾਡਾ ਸਾਰਾ ਪਿੰਡ ਨਹੀਂ, ਆਲਾ ਦੁਆਲਾ ਵੀ ਨੌਕਰੀ ਤੇ ਲੱਗਾ। ਅੱਜ ਜਦੋਂ ਮੈਂ ਆਹ ਮੇਰੇ ਪਿੰਡ ਦੇ ਲੋਕ ਜਾਂ ਮੇਰੇ ਭੈਣ ਭਰਾ ਖੜ੍ਹੇ ਹੁੰਦਾ, ਬੜਾ ਮਾਣ ਮਹਿਸੂਸ ਹੁੰਦਾ ਕਿ ਮੈਂ ਉਸ ਪਿੰਡ ਚੋਂ ਹਾਂ ਜਿਸ ਪਿੰਡ ਨੇ ਬਹੁਤ ਵੱਡੀ ਸ਼ਹਾਦਤ ਦੇ ਕੇ ਗੁਰਦੁਆਰਾ ਸਾਹਿਬ ਜਿਹੜੇ ਨੇ ਉਹਨਾਂ ਨੂੰ ਆਜ਼ਾਦ ਕਰਾਇਆ, ਨਨਕਾਣਾ ਸਾਹਿਬ 'ਚ ਆਪਣੀ ਸ਼ਹਾਦਤ ਦਿੱਤੀ ਔਰ ਉੱਥੋਂ ਨਰਿਆਣੂ ਮਹੰਤ ਨੂੰ ਕੱਢਿਆ, ਆਪਣੀ ਜੀਂਦੇ ਜੰਡਾਂ ਨਾਲ ਸਾੜੇ ਗਏ। ਉਹ ਪਿੰਡ ਦਾ ਇਹ ਇਤਿਹਾਸ ਹੈ ਔਰ ਮੈਨੂੰ ਫਖਰ ਨਾਲ ਮੈਂ ਕਹਿ ਸਕਦਾ ਕਿ ਵਾਹਿਗੁਰੂ ਨੇ ਜਿਹੜੀ ਵੀ ਇੱਥੋਂ ਚੀਜ਼ ਬਖਸ਼ੀ ਆ ਆਪਣੇ ਪਿੰਡ ਦੇ ਭਰਾਵਾਂ ਨੇ ਤੇ ਮੇਰੇ ਇਲਾਕੇ ਨੇ, ਉਹਨੂੰ ਬਖੂਬੀ ਮੈਂ ਨਿਭਾਇਆ।
ਲੰਬਾ ਸਮਾਂ ਵ- ਪ੍ਰਚਾਰ ਕੀਤਾ ਤੁਸੀਂ, ਚਾਲੀ ਦਿਨ ਤੱਕ ਤਕਰੀਬਨ, ਕਿਵੇਂ ਦੀ ਲੜਾਈ ਹੈ?
ਦੇਖੋ, ਮੈਨੂੰ ਲੜਾਈ ਦੇ ਵਿੱਚ ਲੜਾਈ ਮੈਨੂੰ ਵਨ ਸਾਈਡਡ ਹੀ ਲੱਗੀ ਕਿ ਮੈਂ ਜਿੱਥੇ ਗਿਆ, ਮੇਰੇ ਤੋਂ ਮੇਰੇ ਪਿਤਾ ਜੀ ਤੋਂ ਲੈ ਕੇ ਮੈਨੂੰ ਤੇ ਮੈਨੂੰ ਇਹ ਨਹੀਂ ਦੱਸਣਾ ਪਿਆ ਕਿ ਮੈਂ ਫਿਲਮਾਂ ਦਾ ਹੀਰੋ ਹਾਂ, ਮੈਂ ਇਸ ਪਾਰਟੀ ਦੇ ਨਾਲ, ਮੈਂ ਉਸ ਪਾਰਟੀ ਨਾਲ, ਮੈਂ ਇਹਦਾ ਕੈਂਡੀਡੇਟ ਹਾਂ, ਮੈਂ ਮ- ਮ- ਮੋਦੀ ਨਹੀਂ ਤਾਂ ਮੁਮਕਿਨ ਨਹੀਂ। ਇਹ ਗੱਲਾਂ ਨਹੀਂ ਮੈਨੂੰ ਕਹਿਣੀਆਂ ਪਈਆਂ ਕਿ ਤੁਸੀਂ ਬੜੇ ਹੈਰਾਨ ਹੋਵੋਗੇ ਤੇ ਮੇਰੇ ਮੇਰੇ ਕੰਸਟੀਟੂਐਂਸੀ 'ਚ ਨੈਸ਼ਨਲ ਲੀਡਰ ਇੱਕ ਵੀ ਨਹੀਂ ਆਇਆ, ਕਿਉਂਕਿ ਉਹਨਾਂ ਨੇ ਕਿਹਾ ਕਿ ਤੇ ਉਹ ਆਪਣੇ ਆਪ 'ਚ ਹੀ ਇੰਨਾ ਹੈਗਾ ਕਿ ਤੂੰ ਉੱਥੇ ਇਲੈਕਸ਼ਨ ਲੜ ਤੇ ਅਸੀਂ। ਔਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਇਹ ਹੋਈ ਆ ਕਿ ਮੇਰੇ ਜਿੰਨੇ ਵੀ ਅਹ, ਸਾਥੀ ਲੀਡਰ ਨੇ, ਤ੍ਰਿਪਤਾ ਬਾਜਵਾ, ਫਤਿਹ ਵੀ ਆਪਣਾ ਪ੍ਰਤਾਪ ਬਾਜਵਾ, ਅਹ, ਪਾੜਾ, ਅੰਬ- ਇਹ ਆਪਣੀ ਇਹ ਅਰੁਣਾ ਚੌਧਰੀ ਔਰ ਅ, ਉੱਥੇ ਅਮਿਤ ਵਿਜ, ਉੱਤੋਂ ਅਗਲੇ ਪਾਸੇ ਚਲੇ ਜਾਓ ਤੁਸੀਂ ਨਰੇਸ਼ ਅਰੋੜਾ, ਨਰੇਸ਼ ਅ, ਪੁਰੀ, ਨਾਲ ਹੀ ਆ ਜਾਓ ਭੋਏ ਤੋਂ, ਭਾਵੇਂ ਬਿਮਾਰ ਸੀ ਉਹਨਾਂ ਦਾ ਬੇਟਾ ਤੇ ਉਹਨਾਂ ਦਾ ਪਰਿਵਾਰ ਪੂਰੇ ਤੇ ਉਹਨਾਂ ਦੇ ਵਰਕਰ ਇੰਨੇ ਜ਼ਬਰਦਸਤ ਤਰੀਕੇ ਦੇ ਨਾਲ ਲੱਗੇ ਮੈਨੂੰ ਕਦੇ ਇਹ ਨਹੀਂ ਪ੍ਰੋਬਲਮ ਆਈ ਕਿ ਮੈਂ- ਕਿ ਕਿਸੇ ਨੂੰ ਮਨਾਉਣਾ ਪਿਆ। ਜਾਂ ਬਟਾਲੇ 'ਚ ਤੁਸੀਂ ਵੇਖ ਲਓ, ਬਟਾਲੇ 'ਚ ਸਭ ਤੋਂ ਜ਼ਿਆਦਾ ਕੰਮ ਹੋਇਆ ਔਰ ਸਭ ਤੋਂ ਜ਼ਿਆਦਾ ਮੀਟਿੰਗਸ ਵੀ ਉੱਥੇ ਕਾਮਯਾਬ ਹੋਈਆਂ। ਸੋ ਸਾਨੂੰ ਤਗੜੇ ਹੋ ਕੇ ਇਹ ਲੋਕਾਂ ਨੇ ਜੋ ਮ- ਵਿਸ਼ਵਾਸ ਪ੍ਰਗਟ ਕੀਤਾ ਔਰ ਮ- ਮੈਨੂੰ ਇਵੇਂ ਲੱਗਿਆ ਕਿ ਮੇਰੇ ਪਿਤਾ ਜੀ ਉੱਨੀ ਸੌ ਬਹੱਤਰ 'ਚ ਵੀ ਜਿਸ ਪਿੰਡ 'ਚ ਗਏ ਤੇ ਉੱਥੇ ਵੀ ਅੱਜ ਹੁਣ ਵੱਡੇ ਮ- ਨੀਂਹ ਪੱਥਰ ਨੇ ਤੇ ਛੋਟੇ ਕੰਮ ਨੇ। ਉਸ ਵੇਲੇ ਛੋਟਾ ਨੀਂਹ ਪੱਥਰ ਸੀ ਤੇ ਵੱਡੇ ਕੰਮ ਸੀ। ਲੋਕਾਂ ਨੇ ਦੱਸਿਆ ਕਿ ਸਾਡੇ ਪਿੰਡ ਦੀ ਤੁਸੀਂ ਬਣਾਈ, ਸਾਡੇ ਇਲਾਕੇ ਦੀ ਤੁਸੀਂ ਬਣਾਈ, ਸਾਡੇ ਇਲਾਕੇ ਦੀਆਂ ਸੜਕਾਂ ਬਣਾਈਆਂ। ਤੇ ਉਹਦੇ 'ਚ ਮ- ਮ- ਮੈਨੂੰ ਇਹ ਲੱਗਾ ਕਿ ਜੋ ਮੇਰੇ ਪਿਤਾ ਜੀ ਨੇ ਕੰਮ ਕੀਤੇ ਨੇ, ਜੋ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ, ਜੋ ਮੇਰੇ ਪਿੰਡ ਦਾ ਜਿਹੜਾ ਨਾਮ ਆ, ਤੇ ਇਹ ਬਹੁਤ ਵੱਡਾ ਨਾਮ ਆ ਤੇ ਇਹਨੂੰ ਅੱਗੇ ਲੈ ਕੇ ਚੱਲਾਂਗੇ।
ਜਿਵੇਂ ਤੁਸੀਂ ਕਿਹਾ ਕਿ ਮੈਂ ਜਿੱਤਿਆ ਪਿਆ ਵਾਂ, ਪਰ ਮਾਰਜਨ ਕੀ ਵੇਖਦੇ ਹੋ?
ਵੇਖੋ ਮੈਂ ਇਹ ਵੇਖੋ ਮੈਂ ਕਦੀ ਵੀ ਇਹੋ ਜਿਹੀ ਚੀਜ਼ ਨਹੀਂ ਕਰਦਾ। ਮੈਂ ਵਾਹਿਗੁਰੂ ਤੇ ਵਿਸ਼ਵਾਸ ਰੱਖਦਾ, ਤੁਹਾਨੂੰ ਸਾਰਿਆਂ ਨੂੰ ਪਤਾ। ਹੁਣੇ ਮੈਂ ਸਭ ਤੋਂ ਪਹਿਲੋਂ ਆਪਣੇ ਮਾਤਾ ਪਿਤਾ ਦੇ ਜਿੱਥੇ ਉਹਨਾਂ ਦਾ ਸੰਸਕਾਰ ਹੈ ਉੱਥੇ ਮੈਂ ਮੱਥਾ ਟੇਕ ਕੇ ਆਇਆ, ਆਪਣੇ ਦਾਦੇ ਨੂੰ ਮੱਥਾ ਟੇਕ ਕੇ ਆਇਆ ਔਰ ਗੁਰਦੁਆਰਾ ਸਾਹਿਬ ਜਿਹੜਾ ਸਾਡੇ ਸਭ ਤੋਂ ਵੱਡੇ ਬਾਬਾ ਸਿੱਧ ਸਿੰਘ ਰੰਧਾਵਾ ਹੋਏ ਨੇ, ਉਹਨਾਂ ਤੋਂ ਆਸ਼ੀਰਵਾਦ ਲੈ ਕੇ ਤੁਰੇ ਤੇ ਫਤਿਹ ਹੋਏ।
ਇੰਡੀਆ ਗੱਠਜੋੜ ਨੂੰ ਕਿਵੇਂ ਦੇਖਦੇ? ਜਿੱਤ ਪ੍ਰਾਪਤ ਕਰੇਗਾ, ਸਰਕਾਰ ਬਣਾਏਗਾ?
ਸੌ ਪਰਸੈਂਟ ਕਰੇਗਾ। ਪ੍ਰਧਾਨ ਮੰਤਰੀ ਜੀ ਦੀ ਜਿਸ ਦੀਆਂ ਜਿਵੇਂ ਦੀਆਂ ਸਪੀਚਾਂ ਆਈਆਂ, ਇਹਦਾ ਮਤਲਬ ਪ੍ਰਧਾਨ ਮੰਤਰੀ ਡਰ ਗਿਆ।
ਬੀਤੇ ਦੋ ਸਾਲ ਤੋਂ ਪਿੰਡ ਮੁਸ਼ਕਾਬਾਦ ਦੇ ਵਿੱਚ ਲੱਗ ਰਹੀ ਬਾਇਓਗੈਸ ਫੈਕਟਰੀ ਦਾ ਮਾਮਲਾ ਸੁਰਖੀਆਂ ਵਿੱਚ ਚੱਲ ਰਿਹਾ ਹੈ। ਇਸ ਸਬੰਧ ਦੇ ਵਿੱਚ ਪਿੰਡ ਮੁਸ਼ਕਾਬਾਦ, ਪਿੰਡ ਕੀਰਨੀਆਂ ਤੇ ਪਿੰਡ ਟੱਪਰੀਆਂ ਵੱਲੋਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਹੈ। ਇਸ ਸਬੰਧ ਦੇ ਵਿੱਚ ਜਦੋਂ ਪਿੰਡ ਮੁਸ਼ਕਾਬਾਦ ਵਿੱਚ ਟੱਪਰੀਆਂ ਵਿੱਚ ਬਣੇ ਪੋਲਿੰਗ ਬੂਥ ਪਹੁੰਚੇ ਤਾਂ ਪੂਰਨ ਤੌਰ ਤੇ ਇਹਨਾਂ ਪਿੰਡ ਨਿਵਾਸੀਆਂ ਨੇ ਲੋਕ ਸਭਾ ਚੋਣਾਂ ਦਾ ਪੂਰਨ ਤੌਰ ਤੇ ਬਾਈਕਾਟ ਕਰ ਦਿੱਤੇ ਤੇ ਕਿਸੇ ਵੀ ਬੂਥ ਨੂੰ ਕੋਈ ਵੀ ਜਗ੍ਹਾ ਪਿੰਡ ਵਿੱਚ ਨਹੀਂ ਦਿੱਤੀ ਗਈ।
ਹਾਂਜੀ, ਕੀ ਨਾਮ ਬਾਪੂ ਜੀ?
ਅਵਤਾਰ ਸਿੰਘ ਜੀ, ਪਿੰਡ ਹਰਿਓਂ ਖੁਰਦ।
ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵੋਟ ਪਾਉਣ ਆਇਆ ਜੀ, ਆਪਣਾ ਹੱਕ ਬਣਦਾ, ਅਧਿਕਾਰ ਆ ਜੀ ਇਹ ਪਾਉਣ ਦਾ। ਜੇ ਹੁਣ ਜਿੱਦਾਂ ਇਹ ਬਣਾਉਣ ਲੱਗੇ ਨੇ ਫੈਕਟਰੀ ਕਿਤੇ, ਉਦੋਂ ਪਤਾ ਨਹੀਂ ਲੱਗਿਆ ਇਹਨਾਂ ਨੂੰ, ਪਿੰਡ ਦਾ ਬੰਦਾ ਉਹ। ਤੇ ਹੁਣ ਲੋਕਾਂ ਨੂੰ ਪਰੇਸ਼ਾਨ ਕਰਦੇ ਵੋਟਾਂ ਨਾ ਪਾਓ, ਇਹ ਕੋਈ ਚੱਕਰ ਥੋੜ੍ਹਾ ਹੁੰਦਾ ਕੋਈ।
ਤੁਹਾਨੂੰ ਕਿਹਨੇ ਪਰੇਸ਼ਾਨ ਕੀਤਾ ਜੀ?
ਪਰੇਸ਼ਾਨ ਅਸੀਂ ਪਿੰਡ ਦੇ ਕਰਦੇ ਮੁਸ਼ਕਾਬਾਦ ਦੇ ਵੀ ਵੋਟ ਪਾਉਣੀ ਨਹੀਂ। ਪਹਿਲਾਂ ਸਾਡੇ ਬੱਚੇ ਮੋੜ ਤੇ ਗੱਡੀ ਲੈ ਕੇ ਆਏ ਨੇ।
ਅੱਛਾ ਜੀ।
ਹਾਂਜੀ, ਇਹ ਇੱਕੋ ਹੀ ਅਧਿਕਾਰ ਆ, ਜਿੱਦਣ ਮਰ ਗਏ ਉਦੋਂ ਵੋਟ ਮਰਨੀ ਆ, ਜਿੰਨੇ ਚਿਰ ਜਿਉਂਦੇ ਉਹਨਾਂ ਚਿਰ ਤਾਂ ਮਰਨੀ ਨਹੀਂ।
ਠੀਕ ਹੈ ਜੀ।
ਜਿਹੜਾ ਬੰਦਾ ਮਰ ਗਿਆ ਉਹਦੀ ਵੋਟ ਨਹੀਂ ਹੁੰਦੀ।
ਫੈਮਿਲੀ 'ਚ ਕਿੰਨੇ ਮੈਂਬਰ ਨੇ?
ਸਾਡੇ ਮੈਂਬਰ ਨੇ ਮੇਰੇ ਸੱਤ ਜੀ।
ਅਹ ਪਾ ਗਏ ਸਾਰੇ ਵੋਟ?
ਕਿੱਥੇ ਜੀ, ਸਾਡੇ ਬੱਚੇ ਮੋੜ ਤੋਂ ਵਾਪਸੀ।
ਤੇ ਫਿਰ ਹੁਣ ਦੁਬਾਰਾ ਆਉਣਗੇ?
ਦੁਬਾਰਾ ਭੇਜਦੇ ਨਹੀਂ, ਹੁਣ ਮੈਂ ਜਾਊਂਗਾ, ਮੈਨੂੰ ਪਤਾ ਲੱਗ ਗਿਆ ਵੋਟ ਪੈਂਦੀ ਆ। ਹਾਂਜੀ, ਜ਼ਰੂਰ ਜਾਵਾਂਗੇ।
ਠੀਕ।
ਮੇਰਾ ਨਾਮ ਕੈਪਟਨ ਹਰਜਿੰਦਰ ਸਿੰਘ, ਟੱਪਰੀਆਂ ਤੋਂ ਆ ਮੈਂ।
ਹਰਜਿੰਦਰ ਸਿੰਘ ਜੀ, ਅੱਜ ਤੁਸੀਂ ਬੂਥ ਲਾਈ ਬੈਠੇ ਹੋ ਬਾਈਕਾਟ ਦਾ, ਕੀ ਕਾਰਨ ਆ? ਕਿਸ ਚੀਜ਼ ਦਾ ਬਾਈਕਾਟ ਕੀਤਾ ਹੈ?
ਦੇਖੋ ਜੀ, ਆ ਜਿਹੜਾ ਬੂਥ ਅਸੀਂ ਲਾਇਆ ਹੈ, ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਸੇਵਾ ਭਾਵਨਾ ਦੇ ਨਾਲ ਲਾਇਆ ਹੋਇਆ ਹੈ, ਕਿਉਂਕਿ ਜੋ ਸੰਗਤ ਆਉਂਦੀ ਹੈ, ਕੋਈ ਅਸੀਂ ਪਾਣੀ ਦਾ ਛਬੀਲ ਲਾਈ ਹੋਈ ਹੈ, ਕੋਈ ਗਰਮੀ ਦਾ ਮੌਕਾ ਹੈ, ਉਸ ਕਰਕੇ ਅਸੀਂ ਲਾਇਆ। ਦੂਸਰੀ ਗੱਲ, ਜਿਹੜਾ ਤੁਸੀਂ ਬੋਲਦੇ ਹੋ ਵੀ ਬਾਈਕਾਟ ਦੀ ਗੱਲ ਕਰਦੇ ਹੋ ਤੁਸੀਂ, ਬਾਈਕਾਟ ਅਸੀਂ ਇਸ ਤਰ੍ਹਾਂ ਇਸ ਕਰਕੇ ਲਾਇਆ ਕਿਉਂਕਿ ਸਾਡੇ ਨਜ਼ਦੀਕ ਪਿੰਡ ਮੁਸ਼ਕਾਬਾਦ ਦੇ ਵਿੱਚ ਇੱਕ ਉਹ ਗੈਸ ਦੀ ਫੈਕਟਰੀ ਲੱਗ ਰਹੀ ਹੈ, ਜਿਹਨੇ ਮਥੈਨ ਗੈਸ ਬਣਾਉਣੀ ਹੈ। ਤੁਹਾਨੂੰ ਪਤਾ ਹੀ ਵੀ ਬਹੁਤ ਉਹ ਜ਼ਹਿਰੀਲੀ ਗੈਸ ਹੈ, ਜੋ ਉਹਦਾ ਉਹਨੂੰ ਟਰੀਟ ਕਰਨ ਵਾਸਤੇ ਪਾਣੀ ਵੀ ਜਾਣਾ, ਉਹ ਵੀ ਗਰਾਊਂਡ ਦੇ ਵਿੱਚ ਉਹਨਾਂ ਨੇ ਪਾਉਣਾ ਹੈ। ਉਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਹੈ। ਬੜੇ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਸਾਡੀ ਪ੍ਰਸ਼ਾਸਨ ਵੱਲੋਂ ਜਾਂ ਸਾਡੀ ਕਿਸੇ ਪੋਲੀਟੀਕਲ ਪਾਰਟੀਆਂ ਵੱਲੋਂ ਸਾਡੀ ਕੋਈ ਬਹੁਤ ਜ਼ਿਆਦਾ ਸੁਣਵਾਈ ਨਹੀਂ ਹੋਈ, ਨਾ ਹੀ ਕੋਈ ਸਾਡੇ ਕੋਲ ਆਇਆ। ਸੋ ਇਸ ਕਰਕੇ ਅਸੀਂ ਕੁਛ ਕੁ ਨਗਰਾਂ ਨੇ ਫੈਸਲਾ ਲਿਆ ਹੈ ਬਈ ਜੋ ਇਹ ਵੋਟਾਂ ਨੇ, ਇਹਦਾ ਅਸੀਂ ਪੂਰਨ ਬਾਈਕਾਟ ਕਰੀਏ। ਸੋ ਇਸ ਕਰਕੇ ਅਸੀਂ ਇਹ ਬਾਈਕਾਟ ਕੀਤਾ।
ਪਰ ਦੇਖਣ ਨੂੰ ਇਹ ਵੀ ਮਿਲ ਰਿਹਾ ਵੀ ਕੁਝ ਕੁ ਲੋਕ ਵਾ- ਵੋਟਾਂ ਵੀ ਪਾ ਰਹੇ ਨੇ, ਕੀ ਕਾਰਨ ਕੀ ਹੋ ਸਕਦਾ ਹੈ ਵੀ ਇਹ ਤੁਹਾਡੇ ਨਾਲ ਨਹੀਂ ਹੈਗੇ ਉਹ?
ਦੇਖੋ ਜੀ ਦੇਖੋ ਜੀ, ਕਹਾਣੀ ਇਸ ਤਰ੍ਹਾਂ ਹੈ, ਜੋ ਸਾਡਾ ਪਿੰਡ ਹੈ, ਮੈਂ ਸਾਡੇ ਪਿੰਡ ਦੀ ਅਸੀਂ ਕਹਿ ਸਕਦੇ ਹਾਂ, ਸਾਡੇ ਪਿੰਡ ਦੇ ਵਿੱਚ ਕੋਈ ਵੀ ਹਾਲ ਤੱਕ ਵੋਟ ਪਾਉਣ ਨਹੀਂ ਆਇਆ। ਇਹ ਸਾਡੇ ਨਜ਼ਦੀਕੀ ਪਿੰਡ ਹਰਿਓਂ ਦੇ ਵਿੱਚ ਹੈ। ਹਰ ਇੱਕ ਦੀ ਆਪਣੀ ਆਪਣੀ ਇੰਡੀਪੈਂਡੈਂਸੀ ਹੈ, ਅਸੀਂ ਕਿਸੇ ਨੂੰ ਕਹਿੰਦੇ ਨਹੀਂ ਹੈ।
ਜ਼ਬਰਦਸਤੀ ਕੋਈ ਵੀ ਇਹ ਕਈ ਪਿੰਡਾਂ ਦਾ ਸਾਂਝਾ ਬੂਥ ਜਿਹੜਾ ਲੱਗਿਆ ਸਾਂਝਾ ਦੋ ਪਿੰਡਾਂ ਦਾ।
ਹਾਂ, ਇਹ ਦੋ ਪਿੰਡਾਂ ਦਾ ਬੂਥ ਆ ਜੀ। ਇਹਦੇ ਵਿੱਚ ਦੇਖੋ, ਜੇ ਕਿਸੇ ਪਾਉਣਾ ਚਾਹੁੰਦਾ ਹੈ, ਉਹ ਉਹਦੀ ਮਰਜ਼ੀ ਹੈ, ਲੇਕਿਨ
ਦੋ ਪਿੰਡ ਕਿਹੜਿਆਂ ਦਾ ਬੂਥ ਹੈ ਜੀ ਲੱਗਿਆ? ਹਰਿਓਂ ਖੁਰਦ।
ਇਹ ਹਰਿਓਂ ਤੇ ਟੱਪਰੀਆਂ ਦਾ, ਹਰਿਓਂ ਖੁਰਦ ਤੇ ਪਿੰਡ ਟੱਪਰੀਆਂ ਦਾ।
ਹਰਿਓਂ ਫਿਰ ਨਾਲ ਨਹੀਂ ਹੈਗਾ ਬਾਈਕਾਟ ਦੇ?
ਹਰਿਓਂ ਕੁਛ ਕੁ ਲੋਕ ਹੈਗੇ।
ਮੋਹਾਲੀ ਸ਼ਹਿਰ ਦੇ ਵਿੱਚ ਵੋਟਰਾਂ ਦਾ ਉਤਸ਼ਾਹ ਵੇਖਣ ਨੂੰ ਮਿਲਿਆ। ਲੋਕੀ ਸਵੇਰ ਤੋਂ ਹੀ ਲੰਬੀਆਂ ਲਾਈਨਾਂ ਲਗਾ ਕੇ ਆਪਣੇ ਆਪਣੇ ਪੋਲਿੰਗ ਬੂਥਾਂ ਤੇ ਪਹੁੰਚ ਗਏ ਅਤੇ ਵੋਟਾਂ ਪਾਈਆਂ। ਇਸ ਖਾਸ ਮੌਕੇ ਤੇ ਗਰਮੀ ਵਿੱਚ ਵੋਟ ਪਾਓ ਤੇ ਘਰ ਦੀ ਕੁਲਫੀ ਖਾਓ। ਵੋਟਰਾਂ ਨੇ ਕਿਹਾ ਕਿ ਇਸ ਵਾਰ ਪ੍ਰਸ਼ਾਸਨ ਨੇ ਵਧੀਆ ਪ੍ਰਬੰਧ ਕੀਤੇ ਹਨ ਤੇ ਉਹ ਵੋਟਰ ਵੀ ਕਾਫੀ ਉਤਸ਼ਾਹ ਵਿੱਚ ਨਜ਼ਰ ਆ ਰਹੇ ਹਨ।
विजय कुमार मल्होत्रा। बहुत अच्छा इंतजाम है, सरकार का इंतजाम बहुत अच्छा है। लोगों को जो घर पे बैठे हैं उनको फटाफट आना चाहिए और इन अच्छे इंतजाम का फायदा उठाना चाहिए।
आपने कुर्सी भी दी ली है?
हाँ, कुल्फी ली।
साथ में पानी?
पानी भी है, ठंडा पानी है वहाँ पे, कुल्फी भी है, सब कुछ है, लोगों की गाइडेंस भी है, स्टाफ भी अच्छा है।
But I must say, arrangement is very good. I really appreciate that the arrangement has been done very well and it's for the public opinion. ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਜੋ ਤੁਸੀਂ ਅਰੇਂਜਮੈਂਟ ਕੀਤਾ ਹੈ, ਬਹੁਤ ਵਧੀਆ ਕੀਤਾ ਹੈ ਔਰ ਪਬਲਿਕ ਆਮ ਲੋਕਾਂ ਲਈ ਅ, ਬੜਾ ਉਹਨਾਂ ਲਈ ਇੱਕ ਬਹੁਤ ਅ, ਠੀਕ ਹੈ, ਕੰਫਰਟੇਬਲ। Thank you.
Faridkot ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਨੇ ਆਪਣੇ ਮੋਹਾਲੀ ਸ਼ਹਿਰ ਦੇ ਵਿੱਚ ਵੋਟ ਦਾ ਇਸਤੇਮਾਲ ਕੀਤਾ। ਉਹਨਾਂ ਕਿਹਾ ਕਿ ਭਗਵੰਤ ਮਾਨ ਦਾ ਜਿਹੜਾ ਨਾਰਾ ਹੈ ਤੇਰਾਂ ਜ਼ੀਰੋ, ਉਹੀ ਪੂਰਾ ਹੋਵੇਗਾ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਦੇ ਹਲ- ਹਲਕੇ ਵਿੱਚ ਵੋਟਰਾਂ ਵੱਲੋਂ ਵੱਡਾ ਹੁੰਗਾਰਾ ਦਿੱਤਾ ਗਿਆ ਸੀ, ਇਸ ਕਰਕੇ ਉਹਨਾਂ ਦੀ ਜਿੱਤ ਯਕੀਨੀ ਹੈ।
ਜੀ ਜੀ ਬਿਲਕੁਲ, ਬਹੁਤ ਚੰਗਾ ਜੀ।
ਤੁਸੀਂ ਤਾਂ ਲਗਾਤਾਰ ਕਾਫੀ ਅ, ਲਗਾਤਾਰ ਕੈਂਪੇਨ ਕਰ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਜੇ ਮਾਨ ਸਾਹਿਬ ਦਾ ਨਾਅਰਾ ਜਿਹੜਾ ਪੂਰਾ ਹੋਊਗਾ ਜੀ, ਤੇਰਾਂ ਜ਼ੀਰੋ ਜੀ।
ਹੂੰ ਤੇਰਾਂ ਜ਼ੀਰੋ।
ਕਰਮ ਜੀ
ਤੁਹਾਨੂੰ ਅੱਜ ਦਿਲ ਦਿਲ ਧ- ਦਿਲ ਧੁੜਕੂ ਧੁੜਕੂ ਕਰ ਰਿਹਾ ਜੀ, ਇਮਤਿਹਾਨ ਹੈ ਤੁਹਾਡਾ,
ਨਾ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ। ਕਾਹਦੇ ਵਾਸਤੇ
ਕਰਮ ਜੀ ਲਗਾ ਲਗਾਤਾਰ ਸ਼ੂਟਿੰਗਾਂ ਕਰਦੇ ਰਹੇ ਹੋ, ਪਰ
ਤੁਹਾਡਾ ਇਮਤਿਹਾਨ ਹੋ ਰਿਹਾ ਜੀ ਅੱਜ।
ਜੀ?
ਹੁਣ ਜਿਸ ਤਰ੍ਹਾਂ ਦੀ ਕੰਪੇਨ ਕੀਤੀ ਆ, ਥਕਾਵਟ ਮਹਿਸੂਸ ਹੋਈ ਜਾਂ ਅੱਜ ਰਾਹਤ ਮਹਿਸੂਸ ਹੋਈ ਕੁਛ ਮਾੜੀ ਮੋਟੀ?
ਹਾਂਜੀ, ਨਾ ਜੀ, ਕਦ ਥਕਾਵਟ ਤਾਂ ਥੱਕੇ ਤਾਂ ਹੈ ਹੀ ਨਹੀਂ। ਹਾਂ, ਅੰਦਰੋਂ ਬਿਲਕੁਲ ਥਕਾਵਟ ਨਹੀਂ ਹੋਈ ਬਿਲਕੁਲ। ਹਾਂਜੀ ਹਾਂਜੀ, ਕੋਈ ਨਹੀਂ, ਆਓ ਜੀ।
ਤੇ ਅ, ਅ, ਬਿਲਕੁਲ ਅ,
ਬਿਲਕੁਲ।
ਹਲਕਾ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਾਲਵਿੰਦਰ ਕੰਗ ਨੇ ਮੋਹਾਲੀ ਵਿੱਚ ਵੋਟ ਪਾਉਣ ਪਹੁੰਚੇ। ਮਾਲਵਿੰਦਰ ਕੰਗ ਨੇ ਕਿਹਾ ਕਿ ਇਸ ਵਾਰ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਮ ਆਦਮੀ ਪਾਰਟੀ ਦਾ ਕਬਜ਼ਾ ਹੋਵੇਗਾ। ਉਹਨਾਂ ਕਿਹਾ ਕਿ ਭਗਵੰਤ ਮਾਨ ਦੀ ਝੋਲੀ ਵਿੱਚ ਇਹ ਸੀਟਾਂ ਜਿੱਤ ਕੇ ਅਸੀਂ ਪਾਵਾਂਗੇ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਗਰਮੀ ਦੀ ਪਰਵਾਹ ਨਾ ਕਰੇ ਬਿਨਾਂ ਘਰਾਂ ਚੋਂ ਨਿਕਲਣ ਤੇ ਆਪਣੇ ਆਪਣੇ ਵੋਟ ਦਾ ਇਸਤੇਮਾਲ ਕਰਨ।
ਕੀ ਕਹਿਣਾ ਚਾਹੋਗੇ ਜੀ, ਅੱਜ ਤੁਸੀਂ ਵੋਟ ਪਾਈ ਹੈ, ਉਮੀਦਵਾਰ ਵੀ ਹੋ ਤੇ ਮੈਸੇਜ ਦੇ ਦਿਓ।
ਦੇਖੋ, ਅਸੀਂ ਤੇ ਲੋਕਾਂ ਨੂੰ ਇਹ ਅਪੀਲ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਬਾਹਰ ਆ ਕੇ ਲੋਕਤੰਤਰ ਦੇ ਇਸ ਮਹਾਪਰਬ 'ਚ ਆਪਣਾ ਜਿਹੜਾ ਯੋਗਦਾਨ ਪਾਉਣ, ਆਪਣੇ ਵੋਟ ਦਾ ਇਸਤੇਮਾਲ ਕਰਨ, ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨ, ਕਿਉਂਕਿ ਹਰੇਕ ਇਨਸਾਨ ਦੀ ਜਿਹੜੀ ਵੋਟ ਹੈ ਇਸ ਦੇਸ਼ ਦਾ ਭਵਿੱਖ ਔਰ ਉਹਦਾ ਆਪਣਾ ਭਵਿੱਖ ਜਿਹੜਾ ਉਹ ਤੈਅ ਕਰੂਗੀ।
ਪੰਜਾਬ ਦੇ ਤੇਰਾਂ ਲੋਕ ਸਭਾ ਹਲਕਿਆਂ 'ਚ ਕਿਵੇਂ ਦਾ ਉਤਸ਼ਾਹ ਤੁਸੀਂ ਵੇਖ ਰਹੇ ਹੋ ਲੋਕਾਂ 'ਚ?
ਦੇਖੋ, ਤੁਸੀਂ ਆਪ ਸੋਚ ਲਓ, ਅੱਜ ਸਾਡੇ ਜਿਹੜੇ ਫਰੀਦਕੋਟ ਤੋਂ ਕੈਂਡੀਡੇਟ ਹੈ ਕਰਮਜੀਤ ਸਿੰਘ ਅਨਮੋਲ ਜੀ, ਉਹ ਇਸ ਕਰੂਸ਼ੀਅਲ ਸਮੇਂ ਵੀ ਇੱਥੇ ਵੋਟ ਕਰਨ ਆਏ ਆ। ਇਹਦਾ ਮਤਲਬ ਅਸੀਂ ਇੱਕ ਇੱਕ ਵੋਟ ਤੇ ਫੋਕਸ ਕਰ ਰਹੇ ਹਾਂ ਔਰ ਤੇਰਾਂ ਦੀਆਂ ਤੇਰਾਂ ਲੋਕ ਸਭਾ ਦੀਆਂ ਜਿਹੜੀਆਂ ਸੀਟਾਂ ਹੈ, ਉੱਥੇ ਜਿੰਨਾ ਕੁ ਫੀਡਬੈਕ ਹੁਣ ਤੱਕ ਆਇਆ ਹੈ, ਲੋਕ ਬੜੇ ਸੰਤੁਸ਼ਟ ਹੈ ਭਗਵੰਤ ਮਾਨ ਜੀ ਦੀ ਸਰਕਾਰ ਤੋਂ ਔਰ ਲੋਕ ਇਸ ਗੱਲ ਤੋਂ ਅਵੇਅਰ ਹੈ ਕਿ ਇਹ ਜਿਹੜੀ ਵੋਟ ਹੈ ਇਸ ਵਾਰ ਦੀ, ਇਹ ਦੇਸ਼ ਦਾ ਡੈਮੋਕ੍ਰੈਟਿਕ ਸਟਰਕਚਰ ਦਾ ਭਵਿੱਖ ਤੈਅ ਕਰੂਗੀ। ਸੋ ਬਹੁਤ ਉਮੀਦਾਂ ਹੈ ਔਰ ਤੇਰਾਂ ਦੀਆਂ ਤੇਰਾਂ ਸੀਟਾਂ ਭਗਵੰਤ ਮਾਨ ਜੀ ਦੀ ਜਿਹੜੀ ਝੋਲੀ 'ਚ ਲੋਕ ਪਾਉਣਗੇ।
ਅੱਜ ਦੀਆਂ ਚੋਣਾਂ ਤੈਅ ਕਰਨੀਆਂ ਕਿ ਦੇਸ਼ ਨੂੰ ਕਿਸ ਦਿਸ਼ਾ ਵੱਲ ਤੋਰਨਾ। ਇਹਨਾਂ ਗੱਲਾਂ ਦਾ ਪ੍ਰਗਟਾਵਾ ਰਾਘਵ ਚੱਢਾ ਨੇ ਮੋਹਾਲੀ ਵਿੱਚ ਕੀਤਾ। ਉਹਨਾਂ ਕਿਹਾ ਕਿ ਵੋਟਰ ਗਰਮੀ ਦੀ ਪਰਵਾਹ ਨਾ ਕਰਨ, ਘਰਾਂ ਵਿੱਚੋਂ ਨਿਕਲਣ ਅਤੇ ਵੋਟਾਂ ਪਾਉਣ। ਉਹਨਾਂ ਇਸ ਗੱਲ ਤੇ ਜ਼ੋਰ ਦਿੱਤਾ ਕਿ ਉਹ ਉਮੀਦਵਾਰ ਨੂੰ ਵੋਟਾਂ ਪਾਓ ਜਿਹੜਾ ਪੰਜਾਬ ਦੀ ਨੁਮਾਇੰਦਗੀ ਕਰ ਸਕੇ ਅਤੇ ਪੰਜਾਬ ਦੇ ਮਸਲਿਆਂ ਦਾ ਹੱਲ ਕਰ ਸਕੇ।
आज दुनिया के सबसे बड़े लोकतंत्र यानी कि भारत देश का महापर्व है। आज आम चुनावों यानी कि लोकसभा दो हज़ार चौबीस चुनाव का आखिरी वोटिंग फेज है। आज भारतवासियों द्वारा दिया गया एक एक वोट ये तय करेगा कि इस देश की दिशा और दशा क्या होगी। लोगों के लिए बने स्कूल, अस्पताल, स्कूली शिक्षा, दवा दवाई, इलाज कैसा होगा और हमारे देश का लोकतंत्र कितना मजबूत होगा, ये आज वोट की ताकत से देश की जनता तय करेगी। ये वोट देने का अधिकार बहुत लंबे संघर्ष के बाद हम सब भारतवासियों को दिया गया।
मैं आज हाथ जोड़कर विनती करना चाहूंगा, please exercise your right to vote. गर्मी बहुत है, छुट्टी का भी दिन है, लेकिन आज अगर हम वोट देने से चूक गए तो पांच साल तक फिर ये वोट देने का मौका नहीं आएगा, अपनी सरकार चुनने का मौका नहीं आएगा। जितना वोट आप लोग देंगे, घरों से निकल के जनता जितने वोट डालेगी, उतना मजबूत हमारा लोकतंत्र होगा। और खास तौर पे मैं पंजाबियों को कहना चाहता हूं, अपने पंजाब सूबे के वोटर्स को कहना चाहता हूं कि ऐसी पार्टी को, ऐसे नेता को वोट दीजिएगा जो सांसद बनने के बाद भारत की पार्लियामेंट में जाकर आपकी आवाज को, पंजाब के हकों की आवाज को मजबूती से उठाए, बुलंद करे। पंजाब के पानी से लेके पंजाब की किसानी तक, पंजाब की जवानी तक, हर मुद्दे को मजबूती से उठाए। बस इसी के साथ साथ सबसे यही गुजारिश है कि वोट डालें, भारी से भारी तादाद में अपने घरों से निकलें, अपने परिवार वालों के साथ, दोस्तों के साथ, रिश्तेदारों के साथ, पड़ोसियों के साथ, और वोट डालें, इस देश के लोकतंत्र को मजबूत करें। बहुत बहुत शुक्रिया।
ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਵੋਟਰ ਦਾ ਉਤਸ਼ਾਹ ਵੇਖਣ ਨੂੰ ਮਿਲਿਆ। ਸਵੇਰੇ ਨੌਂ ਵਜੇ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਪਿੰਡ ਮੂਸਾ ਦੇ ਪੋਲਿੰਗ ਬੂਥ ਤੇ ਵੋਟ ਪਾਉਣ ਲਈ ਪਹੁੰਚੇ। ਉਹਨਾਂ ਕਿਹਾ ਕਿ ਲੋਕੀ ਘਰਾਂ ਦੇ ਬਾਹਰ ਨਿਕਲਣ ਤੇ ਵੱਧ ਤੋਂ ਵੱਧ ਵੋਟਾਂ ਪਾਉਣ। ਜ਼ਿਕਰਯੋਗ ਹੈ ਕਿ ਸਰਦਾਰ ਬਲਕੌਰ ਸਿੰਘ ਨੇ ਪੰਜਾਬ ਵਿੱਚ ਕਾਂਗਰਸ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਸੀ।
ਮਾਹੌਲ ਬਹੁਤ ਵਧੀਆ ਹੈ, ਅਮਨ ਪੂਰਵਕ ਵੋਟਾਂ ਪੈ ਰਹੀਆਂ ਬਿਨਾਂ ਕਿਸੇ ਸ਼ੋਰ ਸ਼ਰਾਬੇ ਤੋਂ, ਵਧੀਆ ਢੰਗ ਨਾਲ ਵੋਟਿੰਗ ਹੋ ਰਹੀ ਹੈ।
ਕਿਹੜੇ ਮੁੱਦਿਆਂ ਨੂੰ ਦੇਖ ਕੇ ਬਾਈ ਵੋਟ ਪਾਈ ਹੈ, ਕਿਉਂਕਿ ਪਿਛਲੀ ਵਾਰੀ ਤੁਸੀਂ ਸਿੱਧੂ ਨੂੰ?
ਤੇ ਸਾਡੇ ਅੱਗੇ ਤਾਂ ਸਭ ਤੋਂ ਵੱਡਾ ਮੁੱਦਾ ਲਾ ਐਂਡ ਆਰਡਰ ਦਾ ਹੈ। ਮੁੱਦੇ ਤਾਂ ਵੈਸੇ ਕਾਫੀ ਨੇ, ਵਾਤਾਵਰਨ ਦਾ ਹੈ, ਡੂੰਘੇ ਵਾਟਰ ਲੈਵਲ ਦਾ ਹੈ, ਕਈ ਸਮੱਸਿਆਵਾਂ ਨੇ ਹੋਰ ਸਾਰੀਆਂ ਪੰਜਾਬ ਦੀਆਂ, ਪਰੰਤੂ ਸਾਡੇ ਲਈ ਜਿੱਦਾਂ ਮੈਂ ਸਭ ਤੋਂ ਵੱਧ ਲੜ ਰਿਹਾ ਜ਼ਿਆਦਾ ਲਾ ਐਂਡ ਆਰਡਰ ਵਾਸਤੇ। ਅਮਨ ਕਾਨੂੰਨ ਦੀ ਸਥਿਤੀ ਹੈ ਜਿਹੜੀ ਇਹ ਬਹੁਤ ਮਾੜੀ ਹੈ, ਕਿਉਂਕਿ ਉਹਦਾ ਅਸੀਂ ਖਮਿਆਜਾ ਵੀ ਭੁਗਤਿਆ ਤੇ ਉਸ ਤੋਂ ਬਾਅਦ ਜਿਹੜਾ ਸਿਸਟਮ ਹੈ ਇੰਨਾ ਕਮਜ਼ੋਰ ਹੈ ਵੀ ਅੱਜ ਤੱਕ ਵੀ ਕਿਸੇ ਵਾਰਦਾਤ ਦੇ ਵਿੱਚ ਇਨਵੋਲਵ ਵਿਅਕਤੀ ਨੂੰ ਅੱਜ ਤੱਕ ਸਜ਼ਾ ਨਹੀਂ ਹੋ ਰਹੀ। ਤੁਸੀਂ ਸੁਣੀਏ ਕਦੇ ਵੀ ਕਿਸੇ ਗੈਂਗਸਟਰ ਨੇ ਕੋਈ ਕਤਲ ਕਰਤਾ ਹੋਵੇ ਤਾਂ ਉਹਨੂੰ ਸਜ਼ਾ ਹੋ ਗਈ ਹੋਵੇ, ਉਮਰ ਕੈਦ ਹੋ ਗਈ ਹੋਵੇ ਜਾਂ ਕੁਛ ਹੋਰ? ਕਦੇ ਨਹੀਂ ਹੁੰਦੀ। ਮੁਕੱਦਮਾ ਅੰਜਾਮ ਤੱਕ ਜਾ ਹੀ ਨਹੀਂ ਰਿਹਾ, ਜਿਹੜੀ ਸਭ ਤੋਂ ਵੱਡੀ ਚਿੰਤਾ ਦੀ ਗੱਲ ਹੈ ਵੀ ਕਿਤੇ ਨਾ ਕਿਤੇ ਜਾ ਕੇ ਸਾਡੀ ਜੁਡੀਸ਼ਰੀ ਦੇ ਉੱਤੇ ਵੀ ਇਹਨਾਂ ਲੋਕਾਂ ਦਾ ਪ੍ਰਭਾਵ ਪੈ ਰਿਹਾ ਹੈ, ਜਾਂ ਉਹਨੂੰ ਜਿਹੜੇ ਕੇਸ ਨੇ ਸਹੀ ਢੰਗ ਦੇ ਨਾਲ ਨਹੀਂ ਬਣਾਏ ਜਾਂਦੇ, ਉੱਥੋਂ ਤੱਕ ਐਵੀਡੈਂਸ ਨਹੀਂ ਪਹੁੰਚਣ ਦਿੱਤੀ ਜਾਂਦੀ। ਇਹੀ ਕਾਰਨ ਹੈ ਵੀ ਕਿਸੇ ਵੀ ਗੈਂਗਸਟਰ ਨੂੰ ਦੇ ਦਰਜਨਾਂ ਪਰਚੇ ਹੋਣ ਦੇ ਬਾਵਜੂਦ, ਈਵਨ ਇੱਥੋਂ ਤੱਕ ਹੈ ਵੀ ਸੌ ਸੌ ਪਰਚਾ, ਸੱਤਰ ਸੱਤਰ ਪਰਚੇ ਹੋਣ ਦੇ ਬਾਵਜੂਦ ਵੀ ਅਦਾਲਤ ਹਾਲੇ ਤੱਕ ਫਾਈਨਲ ਵਧੀਆ ਮਿਸਾਲੀ ਸਜ਼ਾ ਦੇਣ ਤੱਕ ਹਾਲੇ ਤੱਕ ਨਹੀਂ ਪਹੁੰਚੀ ਕਿਤੇ ਵੀ। ਤਾਂ ਇਹ ਚੀਜ਼ਾਂ ਚਿੰਤਾ ਦਾ ਵਿਸ਼ਾ ਨੇ ਸਾਡੇ।
ਬਈ ਤੁਸੀਂ ਪਿਛਲੇ ਦਿਨ ਹੀ ਰਾਹੁਲ ਨੂੰ ਮਿਲੇ ਸੀ, ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਤੁਹਾਨੂੰ ਕਿ ਤੁਹਾਡਾ ਮਸਲਾ ਜਿਹੜਾ ਪਿਆ ਉਹ ਵੀ ਹੱਲ ਕਰੋ।
ਹਾਂ, ਬਿਲਕੁਲ, ਬਹੁਤ ਵਧੀਆ ਮਾਹੌਲ 'ਚ ਰਾਹੁਲ ਜੀ ਨਾਲ ਗੱਲ ਹੋਈ ਔਰ ਜਿਹੜੀ ਸਭ ਤੋਂ ਵੱਧ ਤਸੱਲੀ ਦੇਣ ਵਾਲੀ ਗੱਲ ਇਹ ਹੈ ਵੀ ਜਿਸ ਤਰ੍ਹਾਂ ਦੀ ਮੇਰੀ ਮਾਨਸਿਕਤਾ, ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਉਹ ਖੁਦ ਵੀ ਨਿਕਲੇ ਨੇ, ਤਾਂ ਉਹਨਾਂ ਨੇ ਮੈਨੂੰ ਬੜੇ ਵਿਸ਼ਵਾਸ ਨਾਲ ਭਰੋਸਾ ਦਿੱਤਾ ਇਸ ਗੱਲ ਦਾ ਵੀ ਮੈਂ ਸਮਝ ਸਕਦਾ, ਮੈਨੂੰ ਤੁਸੀਂ ਦੱਸੋ ਨਾ ਇਸ ਗੱਲ ਲਈ ਵੀ ਤੁਸੀਂ ਤੁਸੀਂ ਕਿਸ ਤਰ੍ਹਾਂ ਵਿਚਰ ਰਹੇ ਹੋ, ਮੈਂ ਸਾਰੀ ਸਥਿਤੀ ਤੋਂ ਬਖੂਬੀ ਜਾਣਦਾ ਤੇ ਅਗਰ ਮੈਂ ਪਾਵਰ ਦੇ ਵਿੱਚ ਆਉਣਾ ਤਾਂ ਤੁਹਾਨੂੰ ਹੰਡਰਡ ਪਰਸੈਂਟ ਮੈਂ ਇਹ ਜਸਟਿਸ ਦੇਊਂਗਾ, ਡੈਫੀਨੇਟ ਦੇਊਂਗਾ। ਮਤਲਬ ਉਹਨੇ ਪੂਰੇ ਵਾਅਦੇ ਨੇ ਇਹ ਵੀ ਨਹੀਂ ਕਿਹਾ ਵੀ ਕੋਸ਼ਿਸ਼ ਕਰਾਂਗੇ, ਪੂਰੇ ਦ੍ਰਿੜ ਇਰਾਦੇ ਨਾਲ ਮੈਨੂੰ ਜਿਹੜਾ ਭਰੋਸਾ ਦਿੱਤਾ। ਤੇ ਫਿਰ ਆਪਾਂ ਵਿਸ਼ਵਾਸ ਹੀ ਕਰ ਸਕਦੇ ਹਾਂ ਨਾ, ਜਦੋਂ ਆਪਾਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਲੜਾਈ ਲੜਨੀ ਹੈ ਤਾਂ ਫਿਰ ਕਿਸੇ ਨਾ ਕਿਸੇ ਧਿਰ ਤੇ ਵਿਸ਼ਵਾਸ ਤਾਂ ਕਰਨੀ ਪਊ। ਤੇ ਇੰਡੀਆ ਅਲਾਈਅੰਸ ਜਿੱਦਾਂ ਦੀਆਂ ਗੱਲਾਂ ਮੈਂ ਸੁਣਦੇ ਆ ਜਾਂ ਕੋਈ ਉਮੀਦ ਹੈ, ਸਾਨੂੰ ਲੱਗਦਾ ਵੀ ਇੰਡੀਆ ਅਲਾਈਅੰਸ ਜੇ ਆ ਜਾਵੇ ਹੈ ਨਾ ਤਾਂ ਸਾਡੇ ਲਈ ਹੋਰ ਥੋੜ੍ਹਾ ਜਿਹਾ ਸੌਖਾ ਸਾਹ ਆਊਗਾ, ਨਹੀਂ ਫਿਰ ਲਟਕੀ ਤਾਂ ਜਾਣੀ ਹੈ, ਹੋਰ ਲਟਕ ਲਾਂਗੇ, ਹੋਰ ਕੀ।
ਲੋਕ ਦੁਬਾਰਾ ਸ਼੍ਰੋਮਣੀ akali dal ਵੱਲ ਜਾ ਰਹੇ ਹਨ। ਇਹਨਾਂ ਗੱਲਾਂ ਦਾ ਪ੍ਰਗਟਾਵਾ ਅਕਾਲੀ ਨੇਤਾ ਨੇ ਮਾਨਸਾ ਵਿੱਚ ਕੀਤਾ। ਉਹਨਾਂ ਕਿਹਾ ਕਿ ਲੋਕ ਹੁਣ ਬਦਲਾਅ ਚਾਹੁੰਦੇ ਹਨ। ਪੰਜਾਬ ਵਿੱਚ ਚੰਗੇ ਲੋਕਾਂ ਨੂੰ ਵੋਟਾਂ ਪਾਉਣ ਦਾ ਮਨ ਬਣਾ ਚੁੱਕੇ ਹਨ। ਉਹਨਾਂ ਕਿਹਾ ਕਿ ਲੋਕੀ ਘਰਾਂ ਵਿੱਚੋਂ ਬਾਹਰ ਨਿਕਲ ਕੇ ਗਰਮੀ ਦੀ ਪਰਵਾਹ ਨਹੀਂ ਕਰ ਰਹੇ ਤੇ ਵੱਧ ਤੋਂ ਵੱਧ ਵੋਟਾਂ ਨੂੰ ਪੋਲ ਕਰ ਰਹੇ ਹਨ।
ਮੈਂ ਤਾਂ ਆਪਣੀ ਵੋਟ ਦਾ ਇਸਤੇਮਾਲ ਕਰ ਦਿੱਤਾ। ਮੈਂ ਸਾਰਿਆਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ, ਕਿਉਂਕਿ ਭਾਰਤੀ ਸੰਵਿਧਾਨ ਦੁਆਰਾ ਆਪਾਂ ਨੂੰ ਹੱਕ ਆ ਆਪਣੀ ਸਰਕਾਰ ਚੁਣਨ ਦਾ। ਸੋ ਆਪਣੀ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ। ਜਿੱਥੇ ਜਿੱਥੇ ਬੈਠੇ ਆ, ਪਰਿਵਾਰ ਸਮੇਤ ਆਪਣੀਆਂ ਵੋਟਾਂ ਦਾ ਭੁਗਤਾਨ ਜ਼ਰੂਰ ਕਰੋ ਤੇ ਆਪਸੀ ਭਾਈਚਾਰਾ ਸਾਰੇ ਬਣਾਈ ਰੱਖੋ, ਭਾਈਚਾਰਕ ਸਾਂਝ ਨਾ ਤੋੜੋ। ਇਹੀ ਅਪੀਲ ਕਰਦੇ ਹਾਂ ਕਿ ਆਪਣੀ ਵੋਟ ਦਾ ਇਸਤੇਮਾਲ ਸਾਰੇ ਪਰਿਵਾਰ ਸਮੇਤ ਜ਼ਰੂਰ ਕਰੋ।
ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ?
ਦੇਖੋ, ਜੋ ਅੱਜ ਪੰਜਾਬ ਦਾ ਮਾਹੌਲ ਹੈ, ਲੋਕ ਪੰਜਾਬ ਦੇ ਇਸ ਗੱਲ ਨੂੰ ਮਹਿਸੂਸ ਕਰਨ ਲੱਗੇ ਨੇ ਕਿ ਆਪਣੀ ਖੇਤਰੀ ਪਾਰਟੀ ਤੋਂ ਬਿਨਾਂ ਪੰਜਾਬ ਔਰ ਪੰਥ ਦੇ ਹਿੱਤਾਂ ਦੀ ਪਹਿਰੇਦਾਰੀ ਹੈ ਜਿਹੜੀ, ਉਹ ਨਹੀਂ ਕੀਤੀ ਜਾ ਸਕਦੀ। ਸੋ ਇਸ ਕਰਕੇ ਲੋਕ ਦੁਬਾਰਾ ਸ਼੍ਰੋਮਣੀ akali dal ਵੱਲ ਨੂੰ ਮੁੜੇ ਨੇ ਔਰ ਇੱਕ ਬਹੁਤ ਹੀ ਵਧੀਆ ਰੁਝਾਨ ਹੈ ਜਿਹੜਾ ਸਾਰੇ ਪਿੰਡਾਂ 'ਚ ਦੇਖਣ ਨੂੰ, ਸ਼ਹਿਰਾਂ 'ਚ ਦੇਖਣ ਨੂੰ ਮਿਲ ਰਿਹਾ। ਸੋ ਸਾਨੂੰ ਉਮੀਦ ਹੈ ਕਿ ਬਹੁਤ ਹੀ ਵਧੀਆ ਨਤੀਜੇ ਇਸ ਵਾਰ ਸ਼੍ਰੋਮਣੀ akali dal ਦੇ ਹੱਕ ਵਿੱਚ ਆਉਣਗੇ।
ਸ਼ੁਰੂ ਤੋਂ ਹੀ ਹੁਣ ਜੇਕਰ ਦੇਖਿਆ ਜਾਵੇ ਤਾਂ ਜਿਹੜੀ ਹੈਗੀ ਆ ਇੱਥੇ ਤੁਸੀਂ ਵੋਟ ਪਾਉਣ ਵਾਸਤੇ ਵੀ ਜਿਹੜੇ ਲੇਟ ਹੋ ਗਏ, ਦੱਸਿਆ ਜਾ ਰਿਹਾ ਕਿ ਮਸ਼ੀਨ ਹੈ ਜਿਹੜੀ ਖਰਾਬ ਹੋ ਗਈ, ਲਾਈਟ ਵੀ ਨਹੀਂ ਸੀ ਹੈਗੀ, ਵੀ ਲਾਈਟ ਵੀ ਇਸ ਦਿਨ ਥੋੜ੍ਹੇ ਜਿਹੇ ਪ੍ਰੋਬਲਮ ਆਈ ਆ।
ਚਲੋ, ਨਿੱਕੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ ਨੇ, ਕੋਈ ਇਹ ਨਹੀਂ ਹੈ ਆਪਾਂ ਇਹ ਕਹੀਏ ਕਿ ਉਹ ਤਾਂ ਚਲੋ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ, ਇਹ ਤਾਂ ਛੋਟੀਆਂ ਗੱਲਾਂ ਨੇ। ਬਹੁਤ ਟਾਈਮ ਆ, ਥੋੜ੍ਹੀਆਂ ਵੋਟਾਂ ਨੇ ਪਿੰਡ ਦੀਆਂ, ਵਧੀਆ ਢੰਗ ਨਾਲ ਭੁਗਤ ਜਾਣਗੀਆਂ।
ਲੋਕਾਂ ਨੂੰ ਕੀ ਕਹੋਗੇ ਜੀ, ਕੀ ਅਪੀਲ ਕਰੋਗੇ ਘਰਾਂ ਤੋਂ ਬਾਹਰ ਆ ਕੇ ਵੋਟ ਪਾਉਣ ਆਪਣੀ, ਜੇ ਰਿਸ਼ਤੇਦਾਰੀ 'ਚ ਵੀ ਗਏ ਹੋਣੇ ਉਹ ਵਾਪਸ ਆਉਣ?
ਇਹ ਵੋਟ ਦਾ ਹੱਕ ਤਾਂ ਹਰ ਵੋਟਰ ਨੂੰ ਦੇਖੋ ਇਸਤੇਮਾਲ ਕਰਨਾ ਚਾਹੀਦਾ। ਜਿਹੜਾ ਆਪਾਂ ਦੇਖੋ ਦੇਸ਼ ਦੀ ਹਕੂਮਤ ਚੁਣਨੀ ਹੈ, ਤੇ ਸਾਨੂੰ ਸਾਰਿਆਂ ਨੂੰ ਹੱਕ ਹੈ, ਸਾਡੀਆਂ ਮੁਸ਼ਕਲਾਂ ਨੇ, ਸਾਡੇ ਮਸਲੇ ਨੇ, ਸੋ ਜਿਹੜੀਆਂ ਭਾਵਨਾਵਾਂ ਨੇ ਸਾਡੀਆਂ, ਉਹ ਸਾਨੂੰ ਵੋਟ ਦੇ ਰਾਹੀਂ ਪ੍ਰਗਟ ਕਰਨੀਆਂ ਚਾਹੀਦੀਆਂ ਨੇ। ਸੋ ਇਹ ਵੋਟ ਨਾ ਪਾਉਣੀ ਤਾਂ ਮੈਂ ਸਮਝਦਾ ਇੱਕ ਗੈਰ ਜ਼ਿੰਮੇਵਾਰੀ ਵਾਲੀ ਗੱਲ ਹੈ। ਚਲੋ ਕਿਸੇ ਦੀ ਮਜਬੂਰੀ ਹੈ, ਵੱਖਰੀ ਗੱਲ ਹੈ, ਤੇ ਨਹੀਂ ਤਾਂ ਹਰ ਵਿਅਕਤੀ ਨੂੰ ਜ਼ਰੂਰ ਇਸ ਅਧਿਕਾਰ ਦੀ ਵਰਤੋਂ ਕਰਨੀ ਚਾਹੀਦੀ ਹੈ, ਚਾਹੇ ਕਿਸੇ ਦੇ ਹੱਕ 'ਚ ਕਰੇ।
akali dal ਬਾਦਲ ਦੇ ਵਿਧਾਇਕ ਬੀਬਾ ਗਨੀਬ ਕੌਰ ਸਵੇਰੇ ਅੱਠ ਵਜੇ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਵੋਟ ਪਾਉਣ ਲਈ ਪਹੁੰਚੇ। ਉਹਨਾਂ ਕਿਹਾ ਕਿ ਵੋਟ ਸਾਡਾ ਹੱਕ ਹੈ ਤੇ ਸਭ ਨੂੰ ਆਪਣੇ ਹੱਕ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਉਹ ਉਤਸ਼ਾਹਿਤ ਹਨ ਤੇ ਇਸ ਵਾਰ ਵੀ ਲੋਕਾਂ ਦੀ ਪਹਿਲੀ ਪਸੰਦ ਸ਼੍ਰੋਮਣੀ akali dal ਬਾਦਲ ਹੀ ਹੈ। ਉਹਨਾਂ ਨੇ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕੀਤੀ।
ਉਹ ਆ ਕੇ ਵੋਟ ਪਾਉਣ, ਜਿਹੜੀ ਸਰਕਾਰਾਂ ਨੇ ਉਹਨਾਂ ਨੇ ਚਲਾਉਣੀਆਂ ਨੇ, ਉਹਨਾਂ ਨੂੰ ਜ਼ਰੂਰ ਆ ਕੇ ਪਾਉਣਾ ਚਾਹੀਦਾ ਹੈ।
ਜੀ।
ਗਰਮੀ ਬਹੁਤ ਹੈ ਤੇ ਫਿਰ ਵੀ
ਜੀ। ਤੁਹਾਡੇ ਵਰਕਰ ਵੀ ਕਾਫੀ ਗਰਮੀ ਦੇ ਵਿੱਚ ਲੱਗੇ ਹੋਏ ਨੇ।
ਹਾਂਜੀ, ਇਹ ਸਾਰੇ ਲੱਗੇ ਹੋਏ ਨੇ, ਉਹਨਾਂ ਨੂੰ ਜ਼ਰੂਰ ਆਉਣਾ ਚਾਹੀਦਾ।
ਪਟਿਆਲਾ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਲੋਕ ਸਭਾ ਹਲਕਾ ਪਟਿਆਲਾ ਦੇ ਨਾਭਾ ਵਿਖੇ ਬੂਥਾਂ ਦੀ ਸੁਰੱਖਿਆ ਲਈ ਪ੍ਰਬੰਧਾਂ ਦਾ ਜਾਇਜ਼ਾ ਲਿਆ ਤੇ ਦਾਅਵਾ ਕੀਤਾ ਕਿ ਪੂਰੇ ਹਲਕੇ ਵਿੱਚ ਬੜੀ ਸ਼ਾਂਤੀਪੂਰਵਕ ਢੰਗ ਦੇ ਨਾਲ VOTING ਚੱਲ ਰਹੀ ਹੈ ਤੇ ਕਿਸੇ ਵੀ ਬੂਥ ਤੇ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ।
ਰੇਂਜ ਦੇ ਵਿੱਚ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਮਾਨਯੋਗ ਡੀਜੀਪੀ ਸਾਹਿਬ ਨੇ ਸਾਨੂੰ ਸਫੀਸ਼ੀਐਂਟ ਫੋਰਸ ਦਿੱਤੀ ਹੋਈ ਹੈ ਪੋਲਿੰਗ ਸਟੇਸ਼ਨ, ਪੋਲਿੰਗ ਬੂਥਾਂ ਦੇ ਪ੍ਰਬੰਧ ਕਰਨ ਲਈ। ਹਰੇਕ ਪੋਲਿੰਗ ਸਟੇਸ਼ਨ ਨੂੰ ਅਸੀਂ ਸਖਤ ਸਿਕਿਉਰਿਟੀ ਹੇਠ ਜਿਹੜਾ ਰੱਖਿਆ ਹੋਇਆ। ਸਾਡੇ ਅਲੱਗ-ਅਲੱਗ ਅਫਸਰ, ਡੀਐਸਪੀ, ਐਸਪੀ, ਐਸਐਸਪੀ ਸਾਹਿਬਾਨ ਔਰ ਐਸਐਚਓ, ਸਾਰਿਆਂ ਨੂੰ ਅਸੀਂ ਏਰੀਆ ਡਿਵਾਈਡ ਕਰਕੇ ਦਿੱਤਾ ਹੋਇਆ, ਜੇ ਕਿ ਹਰੇਕ ਏਰੀਆ ਨੂੰ ਆਪਣੀ ਪੈਟਰੋਲਿੰਗ ਰਾਹੀਂ ਕਵਰ ਕਰ ਰਹੇ ਨੇ। ਮੈਂ ਜੀ ਪਟਿਆਲਾ ਦੇ ਬੂਥ ਚੈੱਕ ਕਰਕੇ ਆਇਆ, ਹੁਣ ਤੁਹਾਡੇ ਨਾਭੇ ਕੀਤੇ ਨੇ, ਅੱਗੇ ਸਾਰੀ ਰੇਂਜ ਦੇ ਕਰਾਂਗਾ, ਹੁਣ ਮਲੇਰਕੋਟਲੇ ਜਾਵਾਂਗੇ ਇਸ ਤੋਂ ਬਾਅਦ। ਸਾਰੇ ਹੀ ਬੂਥ ਇਹ ਪਹਿਲਾਂ ਹੀ ਐਨਾਲਿਸਿਸ ਕੀਤੇ ਜਾਂਦੇ ਨੇ ਕਿ ਕਿਹੜਾ ਬੂਥ ਜਿਹੜਾ ਕੋਈ ਸੈਂਸਿਟਿਵ ਹੈ, ਕਿਹੜਾ ਕੋਈ ਵਲਨਰੇਬਲ ਹੈਗਾ ਜਿਹੜਾ, ਉਹਨਾਂ ਦੇ ਅਕੋਰਡਿੰਗਲੀ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਅਕੋਰਡਿੰਗਲੀ ਉਹਨਾਂ ਦੇ ਸਿਕਿਉਰਿਟੀ ਪ੍ਰਬੰਧ ਜਿਹੜੇ ਕੀਤੇ ਹੋਏ। ਜੇ ਕੋਈ ਗਲਤ ਅਫਵਾਹ ਫੈਲਾਏਗਾ, ਉਹਦੇ ਤੇ ਐਕਸ਼ਨ ਲਵਾਂਗੇ ਤੇ ਪਬਲਿਕ ਨੂੰ ਅਪੀਲ ਕਰਾਂਗਾ ਵੀ ਕਿਸੇ ਵੀ ਅਫਵਾਹ ਤੇ ਯਕੀਨ ਨਾ ਕਰਨ ਤੇ ਜੇ ਤੱਕਰ ਕਿਸੇ ਦੇ ਕੋਈ ਨੋਟਿਸ 'ਚ ਗੱਲ ਆਉਂਦੀ ਤੇ ਤੁਰੰਤ ਜਿਹੜਾ ਨੇੜੇ ਦਾ ਪੁਲਿਸ ਸਟੇਸ਼ਨ ਹੈ ਉਹਦੇ ਨਾਲ ਸੰਪਰਕ। ਮੁਲਾਜ਼ਮਾਂ ਦੀ ਸਹੂਲਤ ਲਈ ਉਹਨਾਂ ਦੇ ਖਾਣੇ ਦਾ ਪ੍ਰਬੰਧ, ਉਹਨਾਂ ਦੇ ਪਾਣੀ ਦਾ ਪ੍ਰਬੰਧ, ਚਾਹ ਪਾਣੀ ਦਾ ਪ੍ਰਬੰਧ ਜਿਹੜਾ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ, ਜਿੱਥੇ ਕਿ ਸਾਡੇ ਮੁਲਾਜ਼ਮ ਸਾਰੇ ਹੀ ਬੜੇ ਖੁਸ਼ ਨੇ। ਤੁਸੀਂ ਦੇਖਿਆ ਹੋਣਾ ਜੀ, ਰਾਤ ਵੀ ਸਾਡੀ ਪੁਲਿਸ ਪਾਰਟੀਆਂ ਨੇ ਤੁਹਾਡੇ ਇਸ ਏਰੀਏ ਦੇ ਵਿੱਚ ਆਪਣੇ ਫਲੈਗ ਮਾਰਚ ਕੀਤਾ ਤੇ ਫਲੈਗ ਮਾਰਚ ਪਬਲਿਕ ਦੇ ਵਿੱਚ ਇੱਕ ਵਿਸ਼ਵਾਸ ਪੈਦਾ ਕਰਨ ਲਈ ਸਾਡੇ ਕੋਲ ਸਫੀਸ਼ੀਐਂਟ ਫੋਰਸ ਹੈ ਤੇ ਮਾੜੇ ਅਨਸਰ ਨੂੰ ਅਸੀਂ ਸਿਰ ਨਹੀਂ ਚੁੱਕਣ ਦੇਵਾਂਗੇ।
ਕੋਈ ਘਟਨਾ ਤਾਂ ਨਹੀਂ ਵਾਪਰੀ ਸਰ ਪੂਰੇ?
ਨਹੀਂ ਜੀ, ਵਾਹਿਗੁਰੂ ਦੀ ਕਿਰਪਾ, ਅਜੇ ਤੱਕ ਕੋਈ ਘਟਨਾ ਨਹੀਂ ਵਾਪਰੀ, ਨਾ ਹੀ ਵਾਪਰੇਗੀ।
ਦੋਸਤੋ, ਇਸ ਨਾਲ ਅੱਜ ਦੀਆਂ ਖਬਰਾਂ, ਕੱਲ੍ਹ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।